ਜਿਸ ਕੁੜੀ ਦਾ ਸਿੱਧੂ ਮੂਸੇਵਾਲੇ ਬਾਈ ਨਾਲ ਵਿਆਹ ਹੋਣਾ ਸੀ, ਉਹ ਕੁੜੀ ਹੁਣ ਕਿੱਥੇ ਹੈ? ਕਿ ਉਹਨੇ ਕਿਸੇ ਹੋਰ ਨਾਲ ਵਿਆਹ ਕਰਾ ਲਿਆ ਜਾਂ ਫਿਰ ਉਹ ਹਜੇ ਵੀ ਕੁਆਰੀ ਹੈ? ਕੀ ਸਿਚੁਏਸ਼ਨ ਹੈ ਉਹਨਾਂ ਦੀ, ਸਾਰਾ ਕੁਝ ਦੱਸਾਂਗੇ ਇਸ ਵੀਡੀਓ ਦੇ ਵਿੱਚ। ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤਾਂ ਦੋਸਤੋ, ਸੁਣਨ ਚ ਤੇ ਇਹ ਆਉਂਦਾ ਵੀ ਸਿੱਧੂ ਮੂਸੇਵਾਲੇ ਬਾਈ ਦੀ ਇੰਗੇਜਮੈਂਟ ਹੋ ਗਈ ਸੀ, ਪਰ ਫੈਮਿਲੀ ਵੱਲੋਂ ਇਸ ਗੱਲ ਨੂੰ ਸੀਕ੍ਰੇਟ ਰੱਖਿਆ ਗਿਆ। ਅਤੇ ਇੱਕ ਮੀਡੀਆ ਰਿਪੋਰਟਰ ਨੇ ਜਦ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਕੋਲੋਂ ਪੁੱਛਿਆ ਵੀ ਤੁਸੀਂ ਸਿੱਧੂ ਦੇ ਵਿਆਹ ਬਾਰੇ ਹੁਣ ਕੀ ਸੋਚਿਆ, ਤੇ ਮਾਤਾ ਜੀ ਨੇ ਕਿਹਾ, ਕੁੜੀ ਅਸੀਂ ਲੱਭ ਲਈ ਹੈ, ਇਲੈਕਸ਼ਨਾਂ ਤੋਂ ਬਾਅਦ ਸਿੱਧੂ ਦੇ ਵਿਆਹ ਦੀ ਡੇਟ ਅਨਾਉਂਸ ਕਰ ਦਾਂਗੇ। ਪਰ ਅਨਫੋਰਚੂਨੇਟਲੀ ਇਦਾਂ ਨਹੀਂ ਹੋ ਪਾਇਆ। ਤੇ ਜਿਸ ਕੁੜੀ ਦਾ ਸਿੱਧੂ ਮੂਸੇਵਾਲੇ ਬਾਈ ਨਾਲ ਵਿਆਹ ਹੋਣਾ ਸੀ, ਉਸ ਕੁੜੀ ਦਾ ਨਾਮ ਅਮਨਦੀਪ ਕੌਰ ਦੱਸਿਆ ਜਾ ਰਿਹਾ, ਜਿਹਨੇ ਹਜੇ ਤੱਕ ਵਿਆਹ ਨਹੀਂ ਕਰਾਇਆ। ਹਾਂ ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੀ ਡੈਥ ਨੂੰ ਤਿੰਨ ਸਾਲ ਹੋ ਗਏ, ਪਰ ਉਸ ਕੁੜੀ ਨੇ ਹਜੇ ਤੱਕ ਵਿਆਹ ਨਹੀਂ ਕਰਾਇਆ। ਅਤੇ ਸਿੱਧੂ ਮੂਸੇਵਾਲੇ ਬਾਈ ਦੀ ਸੋਚ ਕਿੰਨੀ ਵਧੀਆ ਸੀ, ਉਹ ਕੁੜੀ ਨਾ ਹੀ ਕੋਈ ਐਕਟਰ ਹੈ ਤੇ ਨਾ ਹੀ ਕੋਈ ਮਾਡਲ ਆ, ਉਹ ਸਿਰਫ ਸਿੰਪਲ ਘਰ-ਬਾਰ ਵਾਲੀ ਕੁੜੀ ਹੈ। ਤੇ ਕਿਹਾ ਇਹ ਵੀ ਜਾਂਦਾ ਵੀ ਸਿੱਧੂ ਬਾਈ ਦੀ ਹਵੇਲੀ ਆਉਂਦੇ ਜਾਂਦੇ ਰਹਿੰਦੇ ਨੇ, ਛੋਟੇ ਸਿੱਧੂ ਨਾਲ ਵੀ ਖੇਡਦੇ ਨੇ। ਅਤੇ ਕੁਝ ਕੁ ਤਸਵੀਰਾਂ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਹਦੇ ਵਿੱਚ ਇਸ ਕੁੜੀ ਨੂੰ ਛੋਟੇ ਸਿੱਧੂ ਨੂੰ ਚੱਕ ਰੱਖਿਆ ਤੇ ਚਾਰੇ ਪਾਸੇ ਇਹ ਅਫਵਾਹਾਂ ਫੈਲ ਰਹੀਆਂ ਵੀ ਇਹ ਕੁੜੀ ਸਿੱਧੂ ਬਾਈ ਦੀ ਮੰਗੇਤਰ ਹੈ ਤੇ ਇਹਨੇ ਹੁਣ ਵਿਆਹ ਕਰਾ ਲਿਆ, ਪਰ ਇਹ ਉਹ ਕੁੜੀ ਨਹੀਂ ਹੈਗੀ। ਅਤੇ ਮਾਂ-ਬਾਪ ਜੀ ਇੱਕ ਵੈਡਿੰਗ ਤੇ ਗਏ ਸੀ, ਉਹ ਵੈਡਿੰਗ ਦੀ ਵੀਡੀਓ। ਸਿੱਧੂ ਮੂਸੇਵਾਲੇ ਦੀ ਮੰਗੇਤਰ ਨੇ ਹਜੇ ਤੱਕ ਵਿਆਹ ਨਹੀਂ ਕਰਾਇਆ, ਇਹ ਵੀ ਖਬਰਾਂ ਸਾਹਮਣੇ ਆਉਂਦੀਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ।